ਹੋਰ ਲੈ।
ਓਏ ਫਤਿਹ ਲਿਆਇਆ ਤੇ
ਓਏ ਹੋਏ,
ਪਾਪਾ, ਗੱਡੀ ਖੋਲਿਆ।
ਮੈਂ ਗੱਡੀ ਚ ਪਾ
ਫਿਰ ਅਮਨ ਮੰਮਾ ਨੇ ਫਿਰ ਦਵਾ ਤਾ ਇਹਨੂੰ ਸਾਈਕਲ ਹੈ ਫਿਰ।
ਜਾਨ ਨਹੀਂ ਛੱਡੀ ਉਹਨੇ ਮੇਰੀ।
ਹੈਂ, ਕੱਲ ਦਾ ਸਿਰ ਖਾ ਗਿਆ ਇਹ, ਸਾਈਕਲ ਲੈਣਾ, ਸਾਈਕਲ। ਦੇਖੋ, ਅਸੀਂ ਲੁਧਿਆਣੇ ਤੋਂ ਸਾਈਕਲ ਨਹੀਂ ਲੈ ਕੇ ਆਏ, ਅਸੀਂ ਲੈ ਕੇ ਆਏ ਹਾਂ ਸਾਈਕਲ ਕਿਤੋਂ?
ਪਾਪਾ ਲਾਉਣਗੇ, ਸਾਡੇ ਪਾਪਾ ਲਾਉਂਦੇ ਨੇ। ਸੁਨਾਮ ਤੋਂ, ਸੁਨਾਮ ਤੋਂ।
ਸੁਨਾਮ ਤੋਂ, ਸੰਗਰੂਰ ਤੋਂ ਅੰਦਰ।
ਅਸੀਂ ਲੈ ਕੇ ਆਏ ਲੁਧਿਆਣੇ ਤੋਂ।
ਓ ਬੱਲੇ, ਅੱਛਾ, ਜਿਹੜਾ ਬੁੱਕ ਕਰਵਾਇਆ ਸੀ ਆਪਾਂ ਨੇ,
ਉਹ ਲੁਧਿਆਣੇ ਵਾਲਾ ਹੀ ਕੱਲ ਵਾਲਾ ਹੀ ਜਿਹੜਾ ਬੁੱਕ ਉਹੀ ਹੈ।
ਹੁਣ ਉਹ ਨਾ ਕਹਾ।
ਬੁੱਕ ਕਰਵਾਇਆ ਤੁਹਾਨੂੰ?
ਕੱਲ ਬੁੱਕ ਕਰਵਾਇਆ ਸੀ।
ਉਹ ਲੁਧਿਆਣੇ ਤੋਂ ਆਇਆ ਸਵੇਰ ਦਾ, ਹੁਣ ਪਹੁੰਚਿਆ ਇਹ।
ਅੱਛਾ ਅੱਛਾ, ਬੁਕਿੰਗ ਹੋ ਕੇ ਆਇਆ ਇਹ।
ਮੋਟੇ ਟਾਇਰਾਂ ਵਾਲਾ ਬਾਈ, ਮੋਟੇ ਟਾਇਰਾਂ ਵਾਲਾ।
ਓਏ, ਇਹੀ ਚੀਜ਼ ਚਾਹੀਦੀ ਸੀ ਫਤਿਹ ਸਿੰਘ ਨੂੰ।
ਓ ਭਾਈ ਸਾਹਿਬ, ਕਿੱਥੇ ਚਲਾਣਾ ਵਾ?
ਚੱਲ ਬਾਈ ਸਾਹਿਬ, ਚੱਲ।
ਬੱਲੇ ਬੱਲੇ ਬੱਲੇ,
ਤਾਂ ਟੱਲੀ ਵੀ ਲਵਾ ਤੁਹਾਡਾ ਸਿਰ ਖਾਣ ਨੂੰ।
ਮੇਨ ਰੋਡ ਤੇ ਗੱਡੀਆਂ ਨਾਲ ਚਲਾ ਲਈ ਜਾ ਕੇ।
ਚੱਲ ਬਹਿ, ਚਲਾ ਉੱਤੇ ਬਹਿ ਕੇ ਦਿਖਾ ਪੁੱਤ।
ਦਿਖਾਓ ਫਿਰ ਡੈਮੋ ਤਾਂ ਦੋ। ਤੇਲ ਲਿਆ ਨੀ, ਤੇਲ ਚੋਈਏ।
ਹੋਰ ਗਗਨ, ਤੇਲ ਤੇ ਲਿਆ।
ਤੇਲ ਲੈ ਕੇ ਆ। Very good, very good.
ਮੂੰਹ ਕਿਉਂ ਖੋਲਿਆ?
ਲੈ ਵੀ ਇੱਧਰ ਫਤਿਹ ਆ ਜੀ, ਅੰਦਰ ਰਹੋ।
ਮੂੰਹ ਕਿਉਂ ਖੋਲਿਆ?
ਉੱਥੋਂ ਦਾ ਆ ਗਏ।
ਹੁਣ ਮੂੰਹ ਬੰਦ ਕਰਕੇ ਨਾ, ਵਿੱਚ ਮੱਛਲੀ ਨਾ ਪੈ ਜਾਏ ਮੂੰਹ 'ਚ ਕਿਤੇ।
ਡੱਬਾ ਨਹੀਂ ਲੈਂਦਾ ਫਤਿਹ ਮਠਿਆਈ ਦਾ?
ਇਹ ਤਾਂ ਐਕਚੁਅਲੀ ਉਹਨੂੰ ਫਸਲੋਂ
ਚੀਜ਼ੀ ਤੇ ਲਿਆਂਦੀ ਨਾਲ।
ਚੀਜ਼ੀ ਤਾਂ ਲਿਆਂਦੀ ਮੈਂ, ਢਿੱਡ ਪਹਿਲਾਂ ਜਿਹੜੇ ਵੱਡੇ ਹੋਏ ਪਏ ਨੇ ਸਾਡੇ ਕੋਲ।
ਉਹਨੂੰ ਸਲਿੱਪ ਨਹੀਂ ਮਾਰਦਾ ਸਲਿੱਪ,
ਚਲਾ ਫਤਿਹ।
ਇਹ ਸਲਿੱਪ ਮਰਵਾਉਣ ਨੂੰ ਲੈ ਕੇ ਆਇਆ ਇਹ।
ਚਲੋ ਫਤਿਹ,
ਦੇਖ ਇਹ,
ਚਲੋ ਤੇਲ ਚੋਣਾ ਅੰਦਰ।
ਚਲੋ ਚੋਲਿਆ।
ਤੇਲ ਚੋਤਾ ਅੰਦਰ।
ਓ ਬੱਲੇ,
ਚਲੋ ਗੱਡੀ ਵੜ ਗਈ ਜੱਟ ਦੀ, ਵੜ ਗਈ ਜੱਟ ਦੀ ਗੱਡੀ ਅੰਦਰ।
ਓ ਵਾਹ,
ਦਿਖਾ ਨਾਨੀ ਨੂੰ ਆ, ਟੱਲੀਆਂ ਮਾਰ ਲਿਆ, ਸਿਰ ਖਾਈ ਹੋਈ ਜਗ੍ਹਾ ਹੈ।
ਸਾਈ ਮੇਕਾ ਬਣਿਆ ਪਿਆ ਜੇ।
ਹਾਂਜੀ, ਖੁਸ਼।
ਕਿੱਥੇ ਗਿਆ ਸਾਈਕਲ ਲੈ ਕੇ ਉਹ? ਓ ਵਾਹ, ਇਹ ਕਿਹੜੀ ਕੰਪਨੀ ਦਾ ਯਾਰ ਇਹ?
ਇਹ ਫਤਿਹ ਕੰਪਨੀ ਦਾ ਭਾਜੀ।
ਫਤਿਹ ਨਾਲ ਗਿਆ ਸੀਗਾ, ਫਤਿਹ ਨੇ ਪਸੰਦ ਕੀਤਾ।
ਹੋਰ ਪਤਾ ਮੈਂ
ਇਹ ਵੀ ਚੱਲ ਵਧੀਆ ਹੋ ਗਿਆ। ਜੇ ਆਪਾਂ ਲੈ ਆਉਂਦੇ, ਮੈਨੂੰ ਆਹ ਚਾਹੀਦਾ ਸੀ, ਮੈਨੂੰ ਉਹ ਚਾਹੀਦਾ ਸੀਗਾ।
ਅਗਲੇ ਨੇ ਕੱਲ ਸਰਚਾ ਮਾਰ ਕੇ ਦੇਖਿਆ ਸੀ YouTube ਤੇ ਵੀ ਮੋਟੇ ਟਾਇਰਾਂ ਲੈਣਾ ਵਾ।
ਆ ਜਦੋਂ ਅਮਨ ਜਦੋਂ ਅਮਨ ਮੰਮਾ ਪੋਚਾ ਲਾਏਗੀ ਨਾ
ਅੱਛਾ ਅੱਛਾ,
ਹਾਂ,
ਫਤਿਹ, ਜਦੋਂ ਅਮਨ ਮੰਮਾ ਪੋਚਾ ਲਾਏਗੀ ਉਦੋਂ ਚਲਾਣਾ ਹੈ।
ਇੱਧਰ ਕਰੀਏ, ਪੋਚਾ ਤਾਂ ਲੱਗਦਾ ਨਹੀਂ ਸੁੱਖ ਨਾਲ।
ਓਏ ਆ ਦੇਖ
ਫਤਿਹ ਕਿੱਥੇ ਲੈ ਕੇ ਜਾਇਆ ਕਰੇਗਾ? ਇੱਥੇ ਮੇਨ ਰੋਡ ਚੱਲਦਾ, ਦੱਸ ਕਿਵੇਂ ਕਰੇਗਾ ਮਾਰਕੀਟ 'ਚ?
ਦੇਖ ਗੇਟ।
ਉਧਰੋਂ ਇੱਧਰ ਨੂੰ ਲੈ ਕੇ ਆਓ ਫਤਿਹ, ਇੱਧਰ ਲੈ ਕੇ ਆਓ।
ਉਹ ਚਲਾ ਕੇ ਕਹਿੰਦੀ ਦੁਕਾਨ ਤੇ ਗਿਆ ਹੋਰ
ਉਹ ਕਹਿੰਦੇ ਹੋਣੇ ਲੈ ਕੇ ਆਇਆ।
ਫਿਰ ਤਾਂ ਹੀ ਰੌਲਾ ਪੈ ਰਿਹਾ ਵੀਡੀਓ 'ਚ, ਭਾਈ ਕਹਿੰਦਾ ਸਾਈਕਲ ਲੈਣਾ, ਸਾਈਕਲ।
ਅੱਜ ਪਰਨੀਤ ਦੇ ਬੰਗਲ ਦੀ ਦੁਕਾਨ ਤੋਂ ਸਾਹਮਣੇ ਬਹੁਤ ਗੰਦੀ ਲੜਾਈ ਹੋਈ।
ਹੈ
ਉਹ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਤੇਰਾ ਸਾਈਕਲ, it's such great personality ਯਾਰ।
ਇਹ ਵੀਡੀਓ ਐਂ ਹੀ ਬਣਦੀ ਬਸ ਐ।
ਆ ਕੈਮਰਾ ਦੇ ਤੋਂ ਆਪ ਆਪ ਕੈਮਰਾ ਫੜਾ ਤੇ ਆਪ ਆਲੇ ਦੁਆਲੇ ਵੇਖਦਾ।
ਐ ਕੈਮਰੇ ਵੱਲ ਵੇਖਣਾ ਹੀ ਨਹੀਂ ਹੈਗਾ, ਐ ਵੀਡੀਓ ਬਣਦੀ ਹੈ। ਲੋ ਜੀ, ਆਪਾਂ ਨਾ ਬੈਠੇ ਹੁਣ। ਮੈਨੂੰ ਧੁੰਦਲਾ ਹੀ ਬੜਾ ਦਿਖਣ ਲੱਗ ਪਿਆ ਯਾਰ।
ਹੋਰ ਹੌਲੀ ਬੋਲ।
ਬੋਲ ਹੀ ਨਾ ਤਾਂ
ਲੱਗ ਮੈਂ ਕਰੀ ਤੇ ਦੇਖ ਗਗਨ ਨੇ ਕੀਤੀ, ਗਗਨ ਗੋਤੀ ਬੜੀ ਸੋਹਣੀ ਕੀਤੀ ਦਮੂ ਦੀ ਤਾਂ ਤੂੰ ਪੁੱਠੇ ਵੱਲ ਦੀ।
80 ਰੁਪਏ, 80 ਰੁਪਏ, 80 ਰੁਪਏ।
ਢਿੱਲੋਂ ਦੀ ਦਾ ਫੋਨ ਆਇਆ ਸੀ, ਕਹਿੰਦੀ ਮੇਰਾ ਜੀ ਨਹੀਂ ਲੱਗਣ ਡਿਆ।
ਸਾਡਾ ਵੀ ਨੀ ਲੱਗਣ ਦਿਆ, ਹੀ ਕਰੀਏ।
ਇਹ ਸਾਨੂੰ ਤਾਂ ਆਪ ਜੀ ਕਰਨ ਪੱਕੀਆਂ ਪਕਾਈਆਂ ਮਿਲ ਜਾਣ ਕਿਤੋਂ।
ਹੋਰ ਦੋ ਦਿਨ ਕਰਦਾ ਸੀ ਤੇ ਪੱਕੀਆਂ ਪਕਾਈਆਂ ਖਾਣ ਕਿਤੇ ਤੁਰੀ ਜਾਈਏ।
ਐ ਜੀ ਕਰਨ ਡਿਆ ਕਿ ਉਹੀ ਅੱਖਾਂ ਮੀਚ ਤੇ ਉਹੀ ਸਾਰਾ ਕੁਝ ਸਾਹਮਣੇ ਆਏ ਤੇ ਖਾ ਕੇ
ਹੋਰ ਮੈਂ ਲੱਗਣ ਡਿਆ ਤੂੰ ਰੱਜ ਕੇ ਨਹੀਂ ਖਾਧਾ, ਕੋਈ ਕਾਲੀ ਕਾਲੀ ਚ ਖਾ ਲਿਆ।
ਚੰਗੀ ਤਰ੍ਹਾਂ ਖਾ ਕੇ ਆਉਂਦੇ। ਤੂੰ ਸੂਟ ਨੂੰ ਕਾਹਤੋਂ ਚੱਕ ਚੱਕ ਵੇਖਣ ਡਈ ਐ?
ਸੂਟ ਕਿੰਨਾ ਸੋਹਣਾ ਬਣਿਆ ਤੇ
ਸੋਹਣਾ ਬਣਿਆ, ਰੰਗ ਵੀ ਸੋਹਣਾ ਨਾ।
ਹੋ ਹੋ ਹੋ, ਇਹ ਉਹਨਾਂ ਭੈਣਾਂ ਸੂਟ ਜਿਹੜੀਆਂ ਕਹਿੰਦੇ ਆਪਣੀ ਪਸੰਦ ਦੇ ਬਣਾ ਲਓ। ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਦੇਖ।
ਬਸ ਫਿਰ
ਇਹਦੇ 'ਚ ਵੀ ਬਹੁਤ ਸੋਹਣਾ ਬਣਿਆ ਹੋਇਆ ਵੀ।
ਇਹ ਤਾਂ ਕਾਟਨ 'ਚ ਬਣਾਇਆ। ਕਿੱਥੇ ਜਾਣਾ ਇਹ?
ਕਿਤੇ ਤੇ ਜਾਏਗਾ ਹੀ।
ਨਹੀਂ, ਇੰਡੀਆ ਜਾਣਾ ਜਾਂ ਇੰਡੀਆ ਤੋਂ?
ਇੰਡੀਆ ਨਹੀਂ ਜਾਣਾ, ਫੋਰਨ ਵਾਲੇ ਨੇ ਸਾਰੇ।
ਆ ਵੀ ਸੋਹਣਾ।
ਇੰਡੀਆ 'ਚ ਹੁਣ ਜਿੰਨ ਤੱਕ ਸਰਦੀਆਂ ਦਾ ਮੌਸਮ ਨਹੀਂ ਆਉਂਦਾ, ਵਿਆਹ ਵਾਲੇ ਸੀਜ਼ਨ ਨਹੀਂ ਆਉਂਦੇ, ਉਦੋਂ ਤੱਕ ਨਹੀਂ ਬਣਾਉਣੇ ਕਢਾਈਆਂ ਵਾਲੇ।
ਦਮੂ ਨੂੰ ਸਾਰਾ ਪਤਾ ਹੀ ਹੈ ਹੁਣ।
ਦਮੂ ਬੁਟੀਕ ਵਾਲੀ ਦੀ ਕੁੜੀ।
ਨਹੀਂ, ਦਮੂ ਨੇ ਆਪਣਾ ਬੁਟੀਕ ਖੋਲ ਲਿਆ।
ਅੱਛਾ।
ਹੋਰ ਅੱਜ ਤੈਨੂੰ ਪਤਾ ਨਹੀਂ ਲੱਗਿਆ ਕੁਛ?
ਇੰਸਟਾ ਉੱਤੇ, ਇੰਸਟਾਗ੍ਰਾਮ ਤੇ ਇੱਕ ਦੀਦੀ ਮੈਸੇਜ ਕਰੀ ਹੈ, ਕਹਿੰਦੇ ਅਮਨ, ਤੁਹਾਡੀਆਂ ਵੀਡੀਓ ਕੋਈ ਕੱਟ ਕੱਟ ਕੇ YouTube ਤੇ ਆਪਣੇ ਚੈਨਲ ਤੇ ਪਾ ਰਿਹਾ ਏ ਤੇ ਤੁਸੀਂ ਮਿਹਨਤ ਕਰ ਰਹੇ ਹੋ ਤੇ ਉਹ ਆਪਣੇ ਚੈਨਲ ਤੇ ਤੁਹਾਡੀਆਂ ਵੀਡੀਓ ਪਾ ਰਹੇ ਨੇ, ਦੇਖੋ।
ਅੱਛਾ ਜੀ। ਕਿਉਂ?
ਤੇ ਮੈਂ ਤਾਂ ਉਹਨਾਂ ਦਾ ਮੈਸੇਜ ਕਿਤੇ ਪੜ੍ਹਿਆ ਨਹੀਂ, ਵਿਚਾਰੇ ਮੈਨੂੰ ਇੰਨੇ ਮੈਸੇਜ ਕੀਤੇ ਹੋਏ ਕਿ ਅਮਨ, ਪਲੀਜ਼ ਥੋੜਾ ਧਿਆਨ ਦਿਓ ਯਾਰ, ਤੁਸੀਂ ਸੋਸ਼ਲ ਮੀਡੀਆ ਦਿਓ, ਕੰਮ ਦੇ ਨਾਲ ਧਿਆਨ ਨਹੀਂ ਰੱਖੋ।
ਤੇ ਆਪਾਂ ਕੁਝ ਕਰ ਨਹੀਂ ਨਾ ਸਕਦੇ, ਉਹ ਤਾਂ ਅਗਲੇ ਨੂੰ ਚਾਹੀਦਾ ਨਾ।
ਤੇ ਫਿਰ ਜਦੋਂ ਮੈਨੂੰ ਉਹਨਾਂ ਨੇ ਲਿੰਕ ਭੇਜਿਆ, ਕਹਿੰਦੇ ਆਹ ਦੇਖੋ ਤੁਹਾਡੀ ਵੀਡੀਓ। ਹਾਏ, ਮੈਂ ਹੈਰਾਨ ਹੋ ਗਈ।
ਦਿਖਾ ਹਾਂ।
ਮੈਂ ਦਿਖਾਉਂਦੀ ਸਾਰਾ ਕੁਝ ਸੂਟ ਤੇ ਵੀ ਮੈਂ ਦੱਸੋ, ਆਹ ਦੇਖੋ ਤੁਸੀਂ ਇਦਾਂ ਬਣਾ ਸਕਦੇ ਇਦਾਂ।
ਹਾਂ, ਤੇ ਕੀ ਲਿਖਿਆ ਥੱਲੇ?
ਬਸ ਇਹ ਨਹੀਂ ਕਿ ਤੁਸੀਂ ਇਦਾਂ ਵੀ ਆਹ ਵਾਲੇ ਦੇਖੋ, ਹੈਂਡ ਵਰਕ ਦੇ ਬਹੁਤ ਸੋਹਣੇ ਸੋਹਣੇ ਸੂਟ ਇਦਾਂ ਤਿਆਰ ਕਰਵਾ ਸਕਦੇ ਸਾਡੇ ਕੋਲੋਂ।
ਅੱਛਾ, ਲੈ।
ਹਾਂ, ਤੇ ਪਤਾ ਨਹੀਂ ਕੀ ਚੈਨਲ ਦਾ ਨਾਂ ਸੀ। ਫਿਰ ਮੈਂ ਉਹਨਾਂ ਨੂੰ ਕੀ ਕੀਤਾ, ਮੈਂ ਇੰਸਟਾਗ੍ਰਾਮ ਤੇ ਲੱਭਿਆ ਉਹਨਾਂ ਨੂੰ।
ਹਾਂ।
ਉਹਨਾਂ ਨੇ ਮੈਨੂੰ ਲਿੰਕ ਵੀ ਭੇਜਿਆ ਇੰਸਟਾਗ੍ਰਾਮ ਦਾ, ਕਹਿੰਦੇ ਆਹ ਲਿੰਕ ਇਹਨਾਂ ਦਾ, ਇਹਨਾਂ ਨਾਲ ਗੱਲ ਕਰੋ। ਮੈਂ ਮੈਸੇਜ ਕੀਤਾ, ਮੈਂ ਕਿਹਾ ਤੁਸੀਂ ਸਾਰੀਆਂ ਵੀਡੀਓਜ਼ ਮੇਰੇ ਚੱਕ ਕੇ ਪਾ ਰੱਖੇ ਨੇ, ਪਲੀਜ਼। ਮੈਂ ਕਿਹਾ ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਨਾ ਇਹ ਕੰਮ ਕਰੋ, ਤੁਸੀਂ ਬੁਟੀਕ ਦਾ ਕੰਮ ਕਰੋ, ਬਟ ਪਲੀਜ਼ ਆਪ ਹਾਰਡ ਵਰਕ ਕਰੋ ਨਾ, ਕਿਸੇ ਦੀ ਮਿਹਨਤ ਦਾ ਤੁਸੀਂ ਫਲ ਮੈਂ ਤੁਸੀਂ ਲੈ ਰਹੇ ਹੋ, ਗੱਲ ਸਹੀ ਨਹੀਂ ਹੈਗੀ ਮੈਂ ਕਿਹਾ।
ਹੂੰ ਹੂੰ
ਤੇ ਕੋਈ ਰਿਪਲਾਈ ਨਹੀਂ ਆਇਆ ਪਹਿਲਾਂ ਤਾਂ।
ਹੂੰ
ਤੇ ਫਿਰ ਤੀਜੇ ਦੂਜੇ ਦਿਨ ਮੈਂ ਫਿਰ ਮੈਸੇਜ ਕੀਤਾ, ਮੈਂ ਕਿਹਾ ਵੀ ਮੈਂ ਹੁਣ ਤੁਹਾਡੇ ਤੇ ਐਕਸ਼ਨ ਲਵਾਂਗੀ, ਮੈਂ ਕੰਪਲੇਂਟ ਕਰੂੰਗੀ ਤੁਹਾਡੇ ਤੇ, ਮੈਂ ਕਿਹਾ ਮੈਂ ਹੁਣ ਤੁਹਾਡੇ ਚੈਨਲ ਤੇ ਵੀ ਮੈਂ ਰਿਪੋਰਟ ਕਰੂੰਗੀ ਮੈਂ ਕਿਹਾ।
ਹੂੰ
ਫਿਰ ਸਾਰੀਆਂ ਵੀਡੀਓ ਡਿਲੀਟ ਕੀਤੀਆਂ।
ਦੱਸ। ਹੈ।
ਐ ਦੁਨੀਆ ਦੁਨੀਆ ਕਹਿੰਦੀ ਬਣਿਆ ਬਣਾਇਆ ਮਿਲੀ ਜਾਵੇ, ਸਾਨੂੰ ਕੰਮ ਨਾ ਕਰਨਾ ਪੈ ਜਾਏ ਕੋਈ।
ਗਲਤ ਗੱਲ ਹੈ ਯਾਰ, ਐਵੇਂ ਤੁਸੀਂ ਅਗਲੇ ਦੀ ਪਾ ਰਹੇ ਹੋ, ਆਪ ਕਰੋ ਨਾ ਕੰਮ। ਕੀ ਹੋ ਗਿਆ ਤੁਹਾਨੂੰ ਮਾਂ ਪੁੱਤਾਂ ਨੂੰ?
ਬਟਾਟੇ ਇਹ
ਕਹਿੰਦਾ ਵੀ ਮੈਂ ਤਾਂ ਜਾਵਾਂ ਕਿ ਤੂੰ ਚਲਾ ਜਾ, ਮੈਨੂੰ ਤਾਂ ਜ਼ਰੂਰੀ ਨਹੀਂ ਹੈਗਾ, ਤੇਰਾ ਜ਼ਿਆਦਾ ਜ਼ਰੂਰੀ, ਜਾ ਤੂੰ ਚਲਾ ਜਾ।
ਹਾਂ, ਤੇਰਾ ਜ਼ਰੂਰੀ ਕੰਮ।
ਹਾਂ ਫਤਿਹ, ਮੰਮਾ ਨੂੰ ਘਰੇ ਛੱਡ ਜੰਨੇ, ਤੂੰ ਚੱਲ ਜਾ।
ਚਲਾ ਜਾ, ਚਲਾ ਜਾ, ਚਲਾ ਜਾ।
ਓਕੇ।
ਨਹੀਂ, ਉਹ ਤਾਂ ਕੋਈ ਕੱਪੜਾ ਹੀ ਨਹੀਂ ਕਿਤੇ, ਮੈਂ ਸੱਚੀ ਮਰ ਜਾਣਾ।
ਤਾਂ ਹਾਂਜੀ, ਆਪਾਂ ਰੈਡੀ ਆ ਜੀ ਬਾਜ਼ਾਰ ਜਾਣ ਨੂੰ। ਆਪਣੇ ਬਾਜ਼ਾਰ ਦੇ ਜਿਹੜੇ ਕੰਮ ਨੇ ਰਹਿੰਦੇ, ਉਹ ਕਰਨੇ ਨੇ ਆਪਾਂ ਨੇ। ਡਾਈ ਕਰਵਾਉਣ ਵਾਸਤੇ ਜਿਹੜੇ ਡਾਈ ਕਰਨੇ ਦੁਪੱਟੇ, ਉਹ ਦੇਣੇ ਨੇ। ਕੀ ਹੋ ਰਿਹਾ? ਇਹ ਸਾਈਕਲ ਕਾਹਤੋਂ ਲੈ ਕੇ ਦਿੱਤਾ?
ਮੈਂ ਤਾਂ ਕਿਹਾ ਵੀ ਨਹੀਂ ਲੱਗ।
ਹੂੰ, ਹੋਰ
ਬੁੜੀਆ।
ਆ ਵੀ ਆਪਣੀ ਭਾਸ਼ਾ ਬੋਲਣ ਲੱਗ ਪਈ।
ਕੀ ਕਹਿਣ ਤੁਸੀਂ ਅੰਦਰ ਹੈ?
ਹਾਂ, ਦੇਖੋ ਕਿੰਨਾ ਪਿਆਰ ਭੈਣ ਦਾ। ਮੇਰੇ ਇੱਕ ਨੇਲ ਤੇ ਨਹੁੰ ਨੇਲ ਪੇਂਟ ਲੱਥਿਆ ਹੋਇਆ ਸੀ, ਗਗਨ ਕਹਿੰਦੀ ਲਿਆਓ ਦੀਦੀ ਮੈਂ ਲਾਵਾਂ, ਭੈੜਾ ਲੱਗਦਾ।
ਮੰਮਾ ਨੂੰ ਰੋਕ ਲੋ ਉਹਨੂੰ।
ਕਿੰਨੂੰ ਰੋਕ ਲੋ?
ਆਇਆ ਆਇਆ।
ਪਨੀਰ ਹੋਰ ਕਿਨੂੰ?
ਪਨੀਰ ਨੂੰ ਰੋਕਿਆ ਹੀ ਹੋਇਆ, ਪਨੀਰ ਪਨੀਰ ਨੂੰ ਰੋਕ ਲੋ। ਹਾਏ ਹਾਏ,
ਬਸ।
ਲੈ ਦਮੂ ਦੇ।
ਅਮਨ, ਉਹ ਸਾਈਡ ਤੇ ਜਾ ਕੇ ਹੱਸਣ ਡਿਆ ਵੀ ਮੇਰਾ ਕੋਈ ਕੰਮ ਹੈ ਨਹੀਂ, ਬਟ ਮੈਂ
ਫਤਿਹ, ਕੀ ਹੋ ਰਿਹਾ? ਸਾਡੀ ਸਾਰੀ ਟੀਮ ਰੈਡੀ ਜਾਣ ਨੂੰ।
ਤੇ ਫੋਟੋ ਖਿੱਚਣੀ ਨਾ, ਪੋਰਟਰੇਟ ਬਣਾਉਣੇ ਉਹਦੇ। ਸੋਫੇ ਤੇ ਬੈਠੀਆਂ ਦੋਨੇ ਜਾਣੀਆਂ ਸੀ, ਝਾੜੂ ਵੀ ਨੀ ਲਾਇਆ ਹੈਗਾ। ਹੁਣ ਫੋਟੋ ਆਈ, ਹੁਣ ਫੋਟੋ ਆਈ, ਹੁਣ ਫੋਟੋ ਆਈ, ਹਾਰ ਕੇ ਦੁਖੀ ਹੋ ਕੇ ਫੋਨ ਕਰਨਾ ਪਿਆ। ਕਿਤੇ ਫੋਨ ਤੇ ਮੇਰੇ ਨਾਲ ਗੱਲਾਂ ਕਰਦੇ।
ਅਮਨ ਦੀ ਹੋ ਗਈ ਲੜਾਈ ਸਵੇਰੇ ਸਵੇਰੇ।
ਲੜਾਈ ਕਰਦੀ, ਟਾਈਮ ਪਾਸ ਕਰ ਲਈਦਾ।
ਟਾਈਮ ਪਾਸ ਹੋ ਜਾਂਦਾ।
ਹੋਰ ਕਦੀ ਇੱਧਰ ਫੋਨ ਲਾ ਕੇ, ਕਦੀ ਉੱਧਰ। ਦਪਿੰਦਰ ਦਾ ਫੋਨ ਆਇਆ, ਪਤਾ ਨਹੀਂ ਕਾਹਤੋਂ।
ਦਪਿੰਦਰ ਕਰ ਗੱਲ।
ਹੂੰ।
ਉਧਰ ਮੰਮੀ ਵੀ ਆ ਗਈ ਨਹਾ ਕੇ। ਮੰਮੀ ਨਹਾ ਕੇ ਬਹਿ ਗਈ ਆਪਣੀ ਖੁੰਡੀ ਲੈ ਕੇ। ਮੰਮੀ, ਖੁੰਡੀ ਤਾਂ ਤੈਨੂੰ ਉਹੀ ਲਿਆ ਕੇ ਦਿੱਤੀ, ਫੜਦੀ ਤਾਂ ਹੈ ਨਹੀਂ ਮੰਮੀ।
ਹਾਏ, ਅੱਜ ਤਜਿੰਦਰ ਕੌਰ ਕਹਿੰਦੀ, ਕਹਿੰਦੀ ਤੁਸੀਂ ਲਿਖਿਆ ਇੰਨੇ ਸਾਲਾਂ ਬਾਅਦ ਆਈ ਸਾਡੇ ਘਰੇ ਖੁਸ਼ੀ ਨਹੀਂ, ਮੈਨੂੰ ਲੱਗਿਆ ਕਿ ਤੁਸੀਂ ਪ੍ਰੈਗਨੈਂਟ ਹੋ।
ਲਓ ਜੀ,
ਯਾਰ ਖੁਸ਼ੀ ਇਹੀ ਹੁੰਦੀ, ਹੋਰ ਕੋਈ ਖੁਸ਼ੀ ਹੈ ਨਹੀਂ ਭਲਾ।
ਅਮਨ ਦੇ ਘਰੇ ਖੁਸ਼ੀਆਂ ਆਉਣ ਵਾਲੀਆਂ। ਅਮਨ ਦੇ ਘਰੇ ਆ ਗਈਆਂ ਖੁਸ਼ੀਆਂ।
ਹੋਰ ਹੱਦ ਹੋ ਗਈ ਦੀਦੀ, ਤੁਸੀਂ ਵੀ ਤਾਂ ਕਮਾਲ ਹੀ ਕਰ ਦਿੰਦੇ। ਜੇ ਬੰਦਾ ਮੋਟਾ ਵਿਚਾਰਾ ਕੋਈ ਮੇਰੇ ਨਾਲ ਤੇ ਉਹ ਵਿਚਾਰਾ ਪ੍ਰੈਗਨੈਂਟ ਹੀ ਹੋ ਸਕਦਾ, ਉਦਾਂ ਨਹੀਂ ਵਿਚਾਰਾ ਮੋਟਾ ਹੋ ਸਕਦਾ।
ਤੂੰ ਫਿਰ ਉਹ ਤੇਰੀ ਹਾਲਤ ਵੀ
ਹੈ ਨੀ ਛਾ ਗਿਆ ਸਾਡਾ ਦੀਪੀ ਵੀ।
ਆ ਗਿਆ ਫਿਰ। ਇੱਧਰ ਤਾਂ ਕੁਝ ਹੋਇਆ ਨਹੀਂ।
ਇਹ ਕੰਮ ਸਚਿਨ ਨੂੰ ਕਹਿਣਾ, ਇਹ ਵੱਡਾ ਭਾਈ ਸੀਰੀਅਸ ਲੈਂਦਾ ਮੈਟਰ।
ਹਾਂ,
ਇਹ ਕਹਿੰਦਾ ਬੋਲੀਆਂ ਨੇ ਹੱਸ ਹੁੱਸ ਕੇ ਸਾਰ ਦਿੰਦੀਆਂ ਨੇ ਬਸ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਫੋਟੋ ਖਿੱਚੀਆਂ ਕਿੱਥੇ ਨੇ?
ਕੋਠੇ ਤੇ।
ਨਾ, ਇਹ ਆਪਣੀ ਦੁਕਾਨ ਤੇ ਫੋਟੋਆਂ ਹੀ ਨਹੀਂ ਹੈਗੀਆਂ।
ਪੱਕਾ ਵਾਹ।
ਹੂੰ।
ਲੋ ਜੀ, ਸਾਡੇ ਘਰੇ ਹੋ ਰਹੀਆਂ ਸਫਾਈਆਂ ਤੇ ਰੋਜ਼ ਹੀ ਇੰਨੇ ਲਿਫਾਫੇ ਕੱਢੀ ਦੇ ਨੇ, ਰੋਜ਼ ਦਾ ਕੰਮ ਹੈ। ਐ ਲੱਗਦਾ
ਇਹ ਕਦੀ ਏਦਾਂ ਸਰਕਾਰੀ ਸਕੂਲ ਚ ਪਹਿਲਾਂ ਸਵੇਰੇ ਕਾਗਜ਼ ਨਹੀਂ ਚੁਕਾਉਂਦੇ ਹਨ, ਉਹ ਕੰਮ ਪਹਿਲਾਂ ਸਾਡੇ ਘਰੇ ਸਵੇਰੇ ਉੱਠ ਕੇ ਪਹਿਲਾਂ ਇੱਕ ਦਿਨ ਲਿਫਾਫੇ ਜੂਏ ਸਾਰੇ, ਫਿਰ ਜੁੱਤੀਆਂ ਲੱਭੇ ਤੇ ਨਾ ਰੱਖਦੇ ਲਿਫਾਫੀ, ਇੱਕ ਨਾ ਉਹਨਾਂ ਦਾ ਲਿਫਾਫਾ।
ਉਹ ਕੰਮ ਹੋਇਆ ਪਿਆ। ਫਿਰ ਜੁੱਤੀਆਂ ਲੱਭੇ। ਆ ਦੇਖੋ, ਹੋਰ ਕੱਲ ਵੀ ਇੰਨਾ ਕੂੜਾ ਕੱਢਿਆ, ਐਂ ਲੱਗਦਾ ਜਿਵੇਂ ਕਦੇ ਝਾੜੂ ਹੀ ਨਹੀਂ ਲਾਇਆ ਹੈਗਾ।
ਹੋਰ ਝਾੜੂ ਨਹੀਂ ਲਾਇਆ ਹੈਗਾ।
ਉਹ ਦੇਖ ਫਤਿਹ ਨੇ ਦੇਖ ਕੀ ਕਲਾਕਾਰੀ ਕਰ ਕਰਕੇ ਕਰ ਕਰਕੇ ਕਾਗਜ਼ ਸੁੱਟੇ ਨੇ। ਅਮਨ, ਉਹਨੇ ਕਲਾਕਾਰੀਆਂ ਕੀਤੀਆਂ, ਸਾਂਭ ਲੈ। ਆ ਇੰਡੀਆ, ਫਤਿਹ, ਇੰਡੀਆ, ਸਾਰਾ ਕੁਝ ਕੱਢ ਲੈ।
ਉਹ ਇੱਕ ਤਾਂ ਕਹਿੰਦੇ ਉਹਦੇ ਪੁਰਤਗਾਲ ਜਾ ਕੇ ਲਿਖੀ ਇੰਡੀਆ ਇੰਡੀਆ ਬਾਰੇ।
ਹਾਂ, ਉੱਥੇ ਇੰਡੀਆ ਦੀ ਬਹੁਤ ਯਾਦ ਆਉਣੀ ਹੈ।
ਯਾਦ ਹੋਣੀ ਇਹਨਾਂ ਨੂੰ ਮਾਂ ਪੁੱਤਰਾਂ ਨੂੰ।
ਹਾਂ ਕਰ। ਹੂੰ।
ਦੀਦੀ ਕਹਿੰਦੇ ਗਗਨ ਤੇ ਉਹੀ ਖੜਾ।
ਹਾਂ
ਚਲੋ ਅਸੀਂ ਤੇ ਕਹਿੰਦੇ ਨੀ ਹੈਗੇ ਵੀ ਗਗਨ ਨਾ ਜਾਵੇ, ਅਸੀਂ ਤੇ ਕਹਿੰਦੇ ਚੱਲ ਜਾਵੇ, ਛੇਤੀ ਪਹੁੰਚੇ ਵਿਚਾਰੀ ਬਲਿੰਦਰ ਕੋਲੇ।
ਹਾਂ ਹਾਂ।
ਪਰ ਕਹਿੰਦੇ ਕੋਈ ਨਾ, ਗਗਨ ਛੇਤੀ ਕੋਈ ਬਲਿੰਦਰ ਚੱਲ ਵਾਪਸ ਚੱਲੀ। ਅਸੀਂ ਕੁਝ ਕਹਿ ਨਹੀਂ ਸਕਦੇ ਏਦਾਂ ਵਿਚਾਰੀ ਨੂੰ, ਅਸੀਂ ਕਿਉਂਕਿ ਭਾਰੀ ਮਾਰਦੇ ਨੇ ਸਾਰੇ।
ਉਹ ਤੇ ਜਦੋਂ ਉਹੀ ਹੈ ਨਾ, ਜਦੋਂ ਉਹੀ ਨਾ ਵਿਚਾਰੀ ਨੂੰ, ਉਹਨੂੰ ਤਾਂ 3 ਸਾਲ ਹੋ ਗਏ ਬਲਿੰਦਰ ਨੂੰ ਗਿਆ, ਉਹਨੂੰ ਤੇ ਐ ਹੋ ਰਿਹਾ ਨਾ ਕਿ ਛੇਤੀ ਜਾਵਾਂ, ਛੇਤੀ ਜਾਵਾਂ।
ਹਾਂ, ਅਸੀਂ ਸੋਚਿਆ ਕਿ ਬਲਿੰਦਰ ਨੂੰ ਬੁਲਾ ਲਈਏ ਤੇ ਇੱਥੇ ਚੁੱਪ ਕਰਕੇ ਆਪਣੇ ਕੰਮ ਕਰੋ।
ਹਾਂ,
ਉਹ ਵਾਧੂ ਕਾਹਦੇ ਪਿੱਛੇ ਯਾਰ, ਪੈਸਾ ਪਿੱਛੇ ਆਪਣੇ ਟੱਬਰ ਛੱਡ ਛੱਡ ਕੇ ਬੈਠੇ ਆਪਾਂ।
ਗੱਲ ਤੇ ਉਹੀ ਹੈ ਫਿਰ,
ਚੱਲ ਪੈਸਾ ਅੱਗ ਲਾਉਣਾ, ਜਿਹੜਾ ਪੈਸਾ ਟਾਈਮ ਤੇ ਕੰਮ ਹੀ ਨਹੀਂ ਆਇਆ ਹੈਗਾ।
ਪੈਸਿਆਂ ਪਿੱਛੇ ਬੈਠੇ ਆਪਾਂ।
ਹਾਂ,
ਜਿਹੜੇ ਵਿਚਾਰੇ ਉੱਥੇ ਨੇ ਉਹ ਦੁਖੀ ਨੇ, ਉਹ ਕਹਿੰਦੇ ਨੇ ਕਿ ਅਸੀਂ ਇੰਡੀਆ ਆਉਣਾ।
ਸਾਡੇ ਤਾਂ ਦੋ ਗਏ ਨੇ, ਤਿੰਨ ਗਏ ਨੇ ਸੁੱਖ ਨਾਲ। ਤਿੰਨੇ ਇਹੀ ਕਹਿੰਦੇ ਵੀ ਤੁਸੀਂ ਉਰੇ ਬਹੁਤ ਵਧੀਆ, ਦੋ ਟਾਈਮ 'ਚ ਤੁਹਾਨੂੰ ਰੋਟੀ ਮਾੜੀ ਚੰਗੀ ਚਾਹੇ ਚਟਨੀ ਨਾ ਖਾ ਰਹੇ, ਆਪਣੇ ਸਹੀ ਟੱਬਰ 'ਚ ਬੈਠੇ ਹੋ।
ਤਿੰਨੇ ਹੀ ਬਸ। ਉਹ ਕਹਿੰਦੇ ਆਇਓ ਹੀ ਨਾ ਇੱਧਰ।
ਹੋਰ ਖਾਣੀਆਂ ਤਾਂ ਉਹੀ ਦੋ ਰੋਟੀਆਂ ਨੇ ਉਤਰੀਆਂ, ਉਹ ਦੋ ਰੋਟੀਆਂ ਪਿੱਛੇ ਕਿੱਥੇ ਸੱਤ ਸਮੁੰਦਰੋਂ ਪਾਰ 20-20, 25-25 ਲੱਖ ਰੁਪਇਆ ਲਾ ਕੇ ਨੰਗ ਹੋ ਕੇ ਤੋਰ ਦਿੰਦੇ ਜਵਾਕ ਉੱਥੇ।
ਬਲਵਿੰਦਰ ਨੂੰ ਵਿਚਾਰੇ ਨੂੰ ਗਏ ਨੂੰ ਤਾਂ 3 ਸਾਲ ਹੋ ਗਏ, ਰਾਜੇ ਨੂੰ ਹੋ ਗਏ ਮੈਨੂੰ ਲੱਗਦਾ
ਤੀਜਾ ਸਾਲ ਰਾਏ ਲੱਗ ਦਾ ਚੌਥਾ ਨਹੀਂ, ਬਲਵਿੰਦਰ ਰਾਏ ਨਾਲ ਪਹਿਲਾਂ ਗਿਆ ਸੀ।
ਚੌਥਾ। ਹਾਂ
ਬਲਵਿੰਦਰ ਇੱਥੇ ਨਹੀਂ ਹੈਗਾ ਜਦੋਂ ਰਾਜਾ ਗਿਆ ਸੀ।
ਹੋਰ
ਰਾਜਾ, ਅੱਛਾ ਰਾਜਾ ਪਹਿਲਾਂ ਗਿਆ ਸੀ?
ਰਾਜਾ ਬਾਅਦ ਚ ਗਿਆ ਹੈ ਤੇ ਬਲਿੰਦਰ ਪਹਿਲਾਂ ਗਿਆ ਏ।
ਹਾਂ, ਬਲਵਿੰਦਰ ਪਹਿਲਾਂ ਗਿਆ। ਹਾਂ ਹਾਂ
ਜੇ ਰਾਜਾ ਬਲਿੰਦਰ 3 ਸਾਲ ਹੋ ਗਏ ਤਾਂ ਰਾਜਾ ਨੂੰ 2-2.5 ਸਾਲ ਹੋ ਗਏ, ਕਿਉਂਕਿ ਰਾਜਾ ਬਲਿੰਦਰ ਗਿਆ ਸੀ ਜੂਨ ਜੁਲਾਈ ਚ ਤੇ ਰਾਜਾ ਮੈਨੂੰ ਲੱਗਦਾ ਗਿਆ ਸੀ
ਹਾਂ, ਰਾਜਾ ਗਿਆ ਸੀ ਸਤੰਬਰ,
ਅਗਸਤ ਸਤੰਬਰ ਚ ਗਿਆ ਸੀ।
ਸਤੰਬਰ ਇਨਟੇਕ ਸੀ ਰਾਜੇ ਦਾ।
ਹਾਂ, ਪਤਾ ਨਹੀਂ ਉਸੇ ਸਾਲ ਹੀ ਗਿਆ ਸੀ ਕਿ ਅਗਲੇ ਸਾਲ ਗਿਆ ਸੀ।
ਜਨਵਰੀ ਇਨਟੇਕ ਤਾਂ ਸਿੰਮੂ ਦਾ ਸੀ।
ਰਾਜੇ ਦਾ ਉਹ ਸੀ ਸਤੰਬਰ ਇਨਟੇਕ ਹੀ।
ਹਾਂ, ਸਤੰਬਰ ਇਨਟੇਕ ਸੀ। ਤੇ 3-3 ਸਾਲ ਹੋ ਹੀ ਗਏ ਨੇ ਸਾਰਿਆਂ ਨੂੰ। ਸਿਮਰਨ ਨੂੰ ਤਾਂ 1 ਸਾਲ ਹੋ ਗਿਆ, 1 ਸਾਲ ਹੁਣ ਟੱਪ ਗਿਆ।
ਪਰ ਉਹ ਫਸ ਗਏ ਵਿਚਾਰੇ ਉਧਰ ਦੇ ਹੁਣ ਕੰਮਾਂ 'ਚ, ਨਾ ਤੇ ਆਉਣ ਜੋਗੇ ਨੇ।
ਉਹ ਕਹਿੰਦੇ ਆਉਣਾ ਹੀ ਨਹੀਂ ਅਸੀਂ, ਆਉਣਾ ਹੀ ਨਹੀਂ। ਅਮਨ ਉਹਨੇ ਲੱਭਣਾ ਹੀ ਆ ਕੇ ਚੱਕ ਲਈ ਆਹ,
ਉਹ ਤਾਂ ਕਹਿੰਦੇ ਜੀ ਕਰਦਾ ਕਹਿੰਦੇ ਆਉਣ ਨੂੰ, ਪਰ ਮਜਬੂਰੀਆਂ ਹੁਣ।
ਪਰ ਆਉਣਾ ਨਹੀਂ। ਬਸ ਉਹੀ ਹੈ ਨਾ। ਤੇ ਲਓ ਜੀ, ਆਪਾਂ ਵੀ ਲੱਗੇ ਹਾਂ ਬਣਾਉਣ ਅੱਜ ਚੌਲ ਬਣਾਉਣ, ਖਾਣ ਨੂੰ ਦਿਲ ਕਰਨ ਡਿਆ, ਨਮਕੀਨ ਚੌਲ ਬਣਾਉਣੇ ਨੇ। ਸਬਜ਼ੀ ਸਾਡੀ ਪਈ ਹੈ ਤੇ ਬਣਾਉਣੇ ਨਮਕੀਨ ਚੌਲ।
ਦੋਨੋਂ ਜਵਾਕਾਂ ਨੇ ਬਣਾਉਣੇ ਦੁਪਹਿਰੇ ਨੂੰ।
2.5 ਗਲਾਸ ਪਾਏ ਨੇ ਮੈਂ, 2.5 ਗਲਾਸ ਪਾਏ ਨੇ।
ਹੈ
ਜਿਹਨੂੰ ਆ ਗਏ ਆ ਗਏ, ਜਿਹੜਾ ਰਹਿ ਗਿਆ ਰਹਿ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਜਿਹੜਾ ਖਾ ਗਿਆ ਖਾ ਗਿਆ।
ਨਾ ਨਹੀਂ ਰਹਿ ਤੇ ਆਪਾਂ ਦੋਨਾਂ ਨੇ ਜਾਣਾ ਮੁੜ ਕੇ। ਹਾਂ,
ਸੱਚੀ ਇੰਨਾ ਉਧਰੋਂ ਜਾਣਾ ਵੀ ਹੈ, ਤਿਆਰ ਵੀ ਹੋਣਾ, ਕਦੋਂ ਤਿਆਰ ਹੋਵਾਂਗੇ ਤੇ ਕਦੋਂ ਜਾਵਾਂਗੀਆਂ ਆਪਾਂ।
ਤਾਂ ਤਿਆਰ ਤਾਂ ਗਾਂਹ ਉਤਰਾ ਕੇ ਇਹਨਾਂ ਬੜਾ ਮੇਕਅਪ ਕਰਨਾ ਜਿਵੇਂ ਹੁੰਦੇ ਉਵੇਂ ਤੁਰ ਪੈਣਾ ਸੀ।
ਲੈ ਫਿਰ ਵੀ ਹੁਣ ਬਸ ਬੁੱਸੇ ਮੂੰਹ ਨਾਲ ਥੋੜੀ ਤੁਰ ਪੈਣਾ ਆਪਾਂ ਨੇ, ਕਿ ਬੁੱਸਾ ਮੂੰਹ,
ਉਹੀ ਤਾਂ ਗੱਲ ਹੈ। ਹੁਣ ਉਹ ਸਾਨੂੰ ਤਿਆਰ ਹੀ ਹੈ ਕਿ ਮੂੰਹ ਨਾਲ ਕਰਦੇ ਨੇ ਕੀ।
ਉਹ ਕਿ ਬੁੱਸੇ ਮੂੰਹ ਨਾਲ ਤੁਰ ਪੈਣਾ।
ਆ ਕਿਹਦੇ ਦਾ ਬੁਰਸ਼ ਡਿੱਗ ਗਿਆ ਕਿਹਦਾ?
ਬੁਰਸ਼ ਮਹਿੰਦੀ ਵਾਲਾ ਇਹ ਮੈਨੂੰ ਲੱਗਦਾ,
ਵਾਹ ਵਾਹ।
ਮਹਿੰਦੀ ਵਾਲਾ।
ਅੱਜ ਮੈਂ ਝਾੜੂ ਲਾ ਤੁਹਾਡੇ ਤੋਂ ਚੱਪਲਾਂ ਲੱਭਣ ਡੀਆਂ ਦੜਾ ਦੜ।
ਚੱਪੜਾ ਫਤਿਹ ਪਤਾ ਕੀ ਮਾਰਦਾ, ਪੈਰ ਮਾਰਦਾ ਉਹ ਸਿੱਟ ਦਿੰਦਾ, ਪੈਰ ਮਾਰਦਾ ਉਹ ਸਿੱਟ ਦਿੰਦਾ।
ਉਹਨੇ ਸਾਈਕਲ ਦੇ ਕਿੱਥੇ ਲਿਆ ਆਪਣੇ ਕਮਰੇ 'ਚ?
ਆਹੋ, ਉਹਨੇ ਕਮਰੇ 'ਚ ਲਾਇਆ। ਰਾਤ ਨੂੰ ਇੱਕ ਸਾਈਕਲ ਨੂੰ ਬੈਲ ਲਵਾ ਕੇ ਮਾਰੀ ਜਾਂਦਾ, ਮਾਰੀ ਜਾਂਦਾ।
ਮਾਤਾ ਸੁੱਤਾ ਹੀ ਰੱਖ ਲੋ।
12 ਵੱਜ ਗਏ ਤੇ ਕਹਿੰਦਾ ਤੁਸੀਂ ਐਂ ਕਰੋ, ਤੁਸੀਂ ਜਾਣਾ ਕਦੋਂ ਏ? ਮੈਂ ਕਿਹਾ ਅਸੀਂ ਸਵੇਰੇ ਜਾਵਾਂਗੇ। ਕਹਿੰਦਾ ਠੀਕ ਹੈ, ਫਿਰ ਕੱਲ੍ਹ ਨੂੰ ਅਸੀਂ ਏਸੀ ਥੱਲੇ ਪਾਵਾਂਗੇ। ਕਹਿੰਦਾ
ਮੈਂ ਸਾਡੇ ਕੋਲ ਆ ਕੇ ਪੈ ਗਿਆ ਸੀ ਬਿਸਤਰੇ 'ਚ। ਮੈਂ ਕਿਹਾ ਕੀ ਗੱਲ, ਤੂੰ ਅੱਜ ਤੇ ਤੈਨੂੰ ਕੋਈ ਮਤਲਬ ਹੈ ਨਹੀਂ, ਅੱਗੇ ਤਾਂ ਤੈਨੂੰ ਮਤਲਬ ਸਾਈਕਲ ਲੈਣਾ ਏ ਤੇ ਇੱਥੇ ਪੈ ਗਿਆ।
ਹੂੰ
ਕਹਿੰਦਾ ਇੱਕ ਤਾਂ ਉੱਥੇ ਨਾਨੀ ਬੁੜਬੁੜ ਕਰੀ ਜਾਂਦੀ ਹੈ, ਦੂਜਾ ਕਹਿੰਦਾ ਉੱਥੇ ਏਸੀ ਹੈ ਨਹੀਂ।
ਹਾਂ, ਨਾ ਮੰਮੀ ਪੱਖਾ ਘੱਟ ਚਲਾਉਂਦੇ ਨੇ, ਉਹ ਗਰਮੀ ਲੱਗਦੀ ਉੱਧਰ।
ਉਹੀ ਤਾਂ ਗੱਲ ਹੈ, ਉਧਰ ਏਸੀ ਵੀ ਨਹੀਂ ਨਾ ਵਿਚਕਾਰ ਦੇ ਕਮਰੇ 'ਚ।
ਏਸੀ ਤਾਂ ਆਹ ਚਾਰ ਚਲਾ ਦਈਏ ਤੇ ਠੰਡਾ ਹੋ ਜਾਂਦਾ ਯਾਰ, ਸਾਰਾ ਰੂਮ ਹੀ ਠੰਡੇ ਹੋ ਜਾਂਦੇ, ਸਾਰੀ ਲੌਬੀ।
ਹੋਰ ਮੈਂ ਤੇ ਇਹ ਸਮਝ ਆਉਂਦੀ ਹੁਣੇ ਹੀ ਏਸੀ ਚਲਾ ਲਿਆ ਸੀ ਤੇ ਗਾਂਹ ਕੀ ਬਣਨਾ।
ਅਪ੍ਰੈਲ ਸਟਾਰਟਿੰਗ 'ਚ, ਸਟਾਰਟਿੰਗ ਅਪ੍ਰੈਲ 'ਚ ਏਸੀ ਚੱਲ ਪਏ ਨੇ।
ਹੋਰ ਮੈਨੂੰ ਕੌਣ ਯਾਦ ਕਰਨ ਦਿਆ ਵੇ।
ਜਾਂ ਸਾਨੂੰ ਕਰਨ ਦੇ ਕਾਰੀਗਰ ਕਹਿੰਦੇ ਆਓ ਕੰਮ ਦੇ ਕੇ ਜਾਓ, ਤੇ ਅਸੀਂ ਜਾ ਨਹੀਂ ਰਹੀਆਂ, ਢੀਠ ਹੋਈਆਂ ਬੈਠੀਆਂ ਵਾ।
ਹੋਰ ਵੇਖੋ
ਸਾਨੂੰ ਐ ਕਿ ਚੱਲ ਉਹ ਨਿਕਲ ਜੇ ਟਾਈਮ, ਨਿਕਲ ਜੇ ਟਾਈਮ ਨਿਕਲ।
ਟਾਈਮ ਤਾਂ ਨਿਕਲ ਜੇ। ਕੱਲ ਹੀ ਸੋਚਿਆ ਸੀ ਵੀ ਅੱਜ ਹੀ ਘਰੇ ਰਹਿ ਕੇ ਕੰਮ ਕੱਢਣਾ, ਘਰੇ ਜਿੰਨੇ ਵੀ ਕੱਪੜੇ ਕੁਪੜੇ ਸਾਰੇ ਤੇ ਮੈਜ਼ਰਮੈਂਟ ਲਾ ਕੇ ਕਾਰੀਗਰ ਬੁਲਾ ਕੇ ਤੇ ਰਾਈ ਨੂੰ ਦੇ ਦੇਣੇ ਸੂਟ ਹੈ, ਕਿਉਂਕਿ ਈਦ ਕਰਕੇ ਗਏ ਹੋਏ ਸਾਰੇ, ਹੁਣ ਆਏ ਨੇ ਤੇ ਹੁਣ ਸਾਨੂੰ ਫੇਰ ਜਾਣਾ ਪੈ ਰਿਹਾ।
ਚੱਲ ਹੁਣ ਹਜੇ ਹੁਣ ਜਿਹੜਾ ਕੰਮ ਸਾਰਾ ਗੱਡੀ ਤੁਰ ਗਿਆ, ਅਵਤਾਰ ਲੈ ਗਿਆ।
ਜਾ ਨੀ ਬੋਲੀਏ।
ਅਵਤਾਰ ਤੇ ਦਮਨ ਚਲੇ ਗਏ ਨੇ ਸੰਗਰੂਰ, ਤੇ ਮੈਂ ਜਾਣਾ ਪਹਿਲਾਂ। ਅੱਜ ਆਪਾਂ ਮਿਲਣਾ, ਸਾਡੇ ਆਂਟੀ ਆਏ ਹੋਏ ਨੇ ਯੂਕੇ ਤੋਂ, ਉਹਨਾਂ ਨੂੰ ਮਿਲਣਾ ਸਪੈਸ਼ਲੀ, ਕਿਉਂਕਿ ਉਹਨਾਂ ਦੇ ਵਿਚਾਰਿਆਂ ਨੂੰ ਮਿਲੇ ਨਹੀਂ ਸੀ ਆਪਾਂ।
ਤੇ ਅੱਜ ਉਹ ਇੱਧਰ ਆਏ ਹੋਏ ਨੇ ਤੇ ਬਸ ਅਸੀਂ ਕੰਮ ਕੁਮ ਕਰਕੇ ਉਹਨਾਂ ਨੂੰ ਮਿਲਣ ਜਾਣਾ। ਪਹਿਲਾਂ ਉਹਨਾਂ ਨੂੰ ਮਿਲ ਕੇ ਫਿਰ ਮੈਂ ਉੱਧਰੋਂ ਸਿੱਧੀ ਲੰਘ ਜਾਂਗੀ ਸੰਗਰੂਰ ਨੂੰ। ਹਜੇ ਰੋਟੀ ਅਸੀਂ ਇੱਕ ਵਾਰ ਨਹੀਂ ਖਾਧੀ ਤੇ ਸਾਡੀਆਂ ਮੰਮੀਆਂ ਨੇ ਦੋ ਦੋ ਵਾਰ ਖਾ ਲਈ ਹੈ ਤੇ ਅਸੀਂ ਹਜੇ ਸਵੇਰ ਦੇ ਆਏ ਫਿਰਨ ਡਏ ਆ। ਕੰਮ ਕਾਰ ਹੀ ਇੰਨੇ ਨੇ, ਟਾਈਮ ਹੀ ਨਹੀਂ ਲੱਗਣ ਡਿਆ। ਤੇ ਚਲੋ ਜੀ, ਮੈਂ ਹੁਣ ਚੌਲਾਂ ਨੂੰ ਤੜਕਾ ਲਾ ਲਾਂ, ਫਿਰ ਤੁਹਾਨੂੰ ਮਿਲਦੀ ਹਾਂ। ਉਂਗਲ ਤਾਂ ਨਹੀਂ ਆ ਗਈ?
ਹੂੰ।
ਆਹ ਕੱਢ ਕੇ ਸਾਰੇ ਵੰਡ ਵੁੰਡ ਨਾ।
ਹੂੰ।
ਪੱਕਾ ਨਾ? ਨਹੀਂ ਤੇ ਮੂੰਹ 'ਚ ਹੀ ਆਉਣੇ ਨੇ।
ਹੂੰ।
ਯਾਰ, ਆਪਣੀ ਅਮਨ ਇੱਕ ਛੋਟੀ ਜਿਹੀ ਬਾਲਟੀ ਹੁੰਦੀ ਸੀ, ਉਹ ਕਿੱਥੇ ਆ? ਚੌਲ ਚੂਲ ਧੋਣ ਨੂੰ ਹੈ।
ਛੋਟੀ ਬਾਲਟੀ ਬੈੱਡ 'ਚ ਪਈ ਹੈ, ਬੈੱਡ 'ਚ ਪਈ।
ਬੈੱਡ ਕਿੱਥੇ ਆ ਗਈ?
ਹੋਰ ਬਸ ਫਾਲਤੂ ਭਾਂਡੇ ਤੇ ਇਕੱਠੇ ਕੀਤੇ ਨੇ।
ਦੇਖ, 2.5 ਗਲਾਸ ਚੌਲ ਨੇ ਬੜੇ ਹੋਣੇ। ਹੋਰ ਇਦੂ ਵੱਧ ਕੇ ਕੀ ਬਣਾਣੇ, ਭਾਂਡੇ ਪਏ ਰਹਿਣੇ ਨੇ।
ਸੁੱਖ ਨਾਲ ਪਰਿਵਾਰ ਵੀ ਤਾਂ ਵੇਖ ਲੈ।
ਬਹੁਤ ਨੇ।
ਹੂੰ।
ਰੋਟੀਆਂ ਪੱਕੀਆਂ ਪਈਆਂ, ਸਬਜ਼ੀ ਪਈ ਜਿਹਨੇ ਖਾਣੀ ਹੋਵੇ। ਗਗਨ ਦਾ ਡਾਈਟਿੰਗ ਤੇ ਆ।
ਆਹ ਗਗਨ ਨੇ ਫਿਰ ਕਿਹੜਾ ਪਤਲੀ ਹੋ ਜਾਣਾ ਡਾਈਟਿੰਗ ਕਰ ਕਰਕੇ।
ਉਹ ਗਗਨ ਤੇ ਡਾਈਟਿੰਗ ਤੇ ਆ, ਗਗਨ ਨੇ ਤੇ ਕਿਹੜੀ ਚੀਜ਼ ਰੋਟੀ ਖਾਣੀ, ਉਹ ਥੋੜੀ ਜਿਹੀ ਖਾਂਦੀ ਹੁੰਦੀ ਹੈ।
ਹਾਂ, ਗਗਨ ਨੂੰ ਤਾਂ ਵਾਧੂ ਵਹਿਮ ਹੈ।
ਰਾਤ ਕਹਿੰਦੀ ਅਮਨ ਬਾਣੀ ਦੀ ਗੱਲ ਵਿੱਚ ਰਹਿ ਗਈ।
ਤੇ ਭਈ ਉਹ ਜਿਹੜੇ ਬਾਣੀਏ ਸੀ, ਉਹ ਸਾਡੇ ਘਰੇ ਸਿਖਰ ਦੁਪਹਿਰੇ ਆ ਗਏ ਗੱਡੀ ਭਰ ਕੇ, ਵੱਡੀ ਗੱਡੀ ਉਹਨਾਂ ਕੋਲ। ਉਦੋਂ ਨਾ ਤਾਂ ਗੱਡੀਆਂ ਦਾ ਪਤਾ ਵੀ ਗੱਡੀਆਂ ਕਿਹੜੀਆਂ ਹੁੰਦੀਆਂ ਨੇ, ਹੁਣ ਤਾਂ ਸੁੱਖ ਨਾਲ ਆਪਾਂ ਨੂੰ ਗੱਡੀਆਂ ਦੇ ਨਾਮ ਵੀ ਪਤਾ ਵੀ ਕਿਹੜੀ 7 ਸੀਟਰ, ਕਿਹੜੀ 9 ਸੀਟਰ ਹੈ। ਤੇ ਜਦੋਂ ਉਹ ਆ ਗਏ ਤੇ ਸਾਡੇ ਘਰ ਦੇ ਤਾਂ ਵਿਚਾਰੇ ਵੀ ਖੁਸ਼, ਕਿਉਂਕਿ ਉਦੋਂ ਇੰਨਾ ਉਹ ਸਫਾਈਆਂ ਸਫੂਈਆਂ ਮੈਟਰ ਨਹੀਂ ਕਰਦੇ, ਖੁੱਲੇ ਕੱਚੇ ਘਰ ਹੁੰਦੇ ਸੀ। ਤੇ ਉਹ ਆ ਕੇ ਬੀਬੀ ਹੋਰਾਂ ਨੂੰ ਮਿਲਣ ਲੱਗ ਗਏ।
ਐ ਸਿੱਧਾ ਹੀ ਚੱਲਣਾ।
ਉਹ ਅਸੀਂ ਬਹੁਤ ਸ਼ੁਰੂ ਤੋਂ ਹੀ ਸਿਆਣੀ, ਆਪਣੇ ਮੂੰਹ ਆਪ ਨੂੰ ਤਾਰੀਫ ਕਰਨੀ ਚਾਹੀਦੀ, ਕਿਉਂਕਿ ਹਾਲਾਤ ਬੰਦੇ ਨੂੰ ਨਾ ਉਮਰ ਤੋਂ ਪਹਿਲਾਂ ਸਿਆਣਾ ਕਰ ਦਿੰਦੇ। ਤੇ ਸਾਡੇ ਘਰੇ ਕੋਈ ਵੀ ਆਉਂਦਾ ਸੀ ਤੇ ਅਸੀਂ ਸਾਡਾ ਚਾਹ ਪਾਣੀ ਦੇਣ ਦਾ, ਪਾਣੀ ਪੂਣੀ ਦੇਣ ਦਾ ਸਾਡਾ ਹੀ ਵੀ ਹੁੰਦੀ ਜ਼ਿੰਮੇਵਾਰੀ ਹੁੰਦੀ ਸੀ। ਸਾਡੀਆਂ ਮੰਮੀਆਂ ਬਹਿ ਜਾਂਦੀਆਂ ਸੀ ਲਾਗੇ ਹਨਾ ਜਾ ਕੇ। ਤੇ ਉਦੋਂ ਸਾਨੂੰ ਉਤਰਾ ਪਤਾ ਕੀ ਗੋਲੀ ਵੱਜੀ, ਛਿੱਤਰ ਖਾਣੇ ਟੋਲੇ ਨੇ ਘਰੋਂ ਆਈ ਵੀ ਜਿਹੜੇ ਬਾਣੀਆਂ ਦੇ ਜਵਾਕ ਆਏ ਕਿਤੇ ਗੋਰੇ ਚਿੱਟੇ ਦੁੱਧ ਵਰਗੇ ਪਏ। ਹੁਣ ਉਹ ਅੰਦਰਾਂ 'ਚ ਰਹਿੰਦੇ ਸੀ, ਸਾਡੇ ਵਾਂਗ ਥੋੜਾ ਸੀ ਕਿਤੇ ਗੋਹੇ ਪੱਥ ਦੇ, ਝਾੜੂ ਪੋਚੇ ਲਾਉਂਦੇ, ਡੰਗਰ ਸਾਂਭਦੇ। ਜਦੋਂ ਵੀ ਉਹ ਗੱਡੀ 'ਚ ਉਤਰੇ ਅੰਦਰ, ਬੀਬੀ ਹੋਰਾਂ ਨੂੰ ਮਿਲਣ ਲੱਗੇ ਸਾਨੂੰ ਵੀ। ਅਸੀਂ ਤੇ ਉਦੋਂ ਬਾਅਦ ਕਿਤੇ ਦਿਖੀਆਂ ਹੀ ਨਹੀਂ ਹੈਗੀਆਂ। ਅਸੀਂ ਤੇ ਕਿਤੇ ਰੁਪਈਆ ਰੁਪਈਆ ਲੱਭਦੀਆਂ ਫਿਰੀਏ ਵੀ 5 ਰੁਪਈਏ ਇਕੱਠੇ ਹੋਣੇ, ਫੇਰ ਲਵਲੀ ਦਾ ਪੈਕਟ ਲਿਆਉਣਾ ਹਨਾ, ਪਾਊਚ ਹੁੰਦਾ ਸੀ।
ਅਸੀਂ ਗੋਰੇ ਹੋਣਾ, ਅਸੀਂ ਗੋਰੇ ਹੋਣਾ।
ਤੇ ਅਸੀਂ ਨਾ ਕਿ ਗੋਰੇ ਹੋਣਾ ਏ, ਸਾਨੂੰ ਵੀ ਕਰੀਮ ਲਾ ਕੇ ਗੋਰੀਆਂ ਹੋਈਆਂ ਨੇ। ਤੇ ਸਾਡੇ ਘਰ ਦੇ ਪਾਣੀ ਡੀਕਣ ਵੀ ਸਾਡੇ ਬਹੁਤ ਸੰਸਕਾਰੀ ਬੱਚੇ ਪਾ ਚਾਹ ਪਾਣੀ ਲੈ ਕੇ ਆਉਂਦੇ ਹੋਣਗੇ। ਅਸੀਂ ਇੱਕ ਨੂੰ ਜੋ ਹੱਟੀ ਭੇਜਿਆ ਹੋਇਆ ਤੇ ਬਾਕੀ ਸਾਰੀਆਂ ਕੋਈ ਸ਼ੀਸ਼ਾ ਲੱਭਣ ਦਿਆ ਵੀ ਉਹ ਫੇਰ ਲਵਲੀ ਲੈ ਕੇ ਆ ਗਈ ਤੇ ਸ਼ੀਸ਼ਾ ਲਾ ਕੇ ਫੇਰ ਲਵਲੀ ਲਾ ਕੇ ਫੇਰ ਹੀ ਬਾਹਰ ਨਿਕਲਣਾ। ਇਹਨਾਂ ਨੂੰ ਕੀ ਹੋਇਆ, ਚੱਲ ਵੀ ਮਹਾਂ ਕਰ ਕੁਰ ਕੇ ਕਿਸੇ ਨੂੰ 1 ਰੁਪਏ ਲੱਭਿਆ, ਕਿਸੇ ਨੂੰ 2 ਰੁਪਏ, ਫੇਰ ਲਵਲੀ ਲੈ ਆਂਦੀ। ਅਸੀਂ ਤੇ ਭਾਈ ਦਵਾ ਦਵ ਕਿਤੇ ਭਰਵਟਿਆ ਤੇ ਲਾ ਕਿਤੇ ਬੁਰਾ ਮਲ ਮਲ ਕੇ ਮੂੰਹ ਦਾ ਬੁਰਾ ਹਾਲ ਕੀਤਾ। ਤੇ ਸਾਡੇ ਘਰ ਦੇ ਮੰਮੀ ਆਈ, ਮੰਮੀ ਆ ਕਹਿੰਦੀ ਕਿੱਥੇ ਚੌਣਾ ਮਰ ਗਿਆ ਸਾਰਾ। ਤੇ ਸਾਰੀਆਂ ਸੁਣੋ ਉਹੜੀ ਆਪਣੀ ਡਿਊਟੀ ਵਾਲੀ ਬੈਠ ਹੁੰਦੀ ਉੱਥੇ ਬੈਠੀਆਂ ਮਾਰ ਕੇ ਸ਼ੀਸ਼ਾ ਮਾਰ ਮਾਰ ਮੰਮੀ ਨੂੰ ਉੱਥੇ ਹੀ ਸਾਡੀ ਲੈਂਦੀ ਆ ਤੇ ਇੱਕ ਇੱਕ ਛੱਡੀ, ਕਹਿੰਦੇ ਮਰ ਜਾਓ ਕੁੱਤੀਓ ਤੁਸੀਂ, ਉੱਥੇ ਹੀ ਪਾਣੀ ਡੀਕਰੇ ਤੁਹਾਨੂੰ ਅੱਗ ਲੱਗੀ ਬੂਥਿਆਂ ਦੀ।
ਉੱਥੇ ਬੈਠੀਆਂ। ਬੰਦੇ ਦਾ ਕਹਿੰਦੇ ਸੂਰਤ ਐ ਰੰਗ ਗੋਰਿਆਂ ਦਾ ਕੁਛ ਨਹੀਂ ਹੈਗਾ, ਪਰ ਉਦੋਂ ਨਿਆਣਪੁਣਾ ਹੀ ਆਪਣਾ।
ਹੈ ਨਿਆਣਪੁਣਾ ਸੀ। ਤੇ ਉਹਦੇ ਚੱਕਰ ਦਾ ਕਿ ਮੈਂ ਫੇਰ ਲਾਉਣੀ ਛਿੱਤਰ ਵੀ ਬੜੇ ਪਵਾਏ ਕਈ ਲੋਕਾਂ ਨੂੰ, ਜਿਹਨਾਂ ਨੂੰ ਕਈਆਂ ਨੇ ਮਾਵਾਂ ਨੇ ਲਾ ਕੇ ਰੱਖੀ ਤੇ ਨਿਆਣੇ ਲਾ ਹਟਦੇ ਹਨ।
ਆਹ ਹੁਣ ਅੱਜ ਕੱਲ੍ਹ ਤਾਂ ਕੋਈ ਫੇਅਰ ਲਵਲੀ ਲਾਉਂਦਾ ਹੀ ਨਹੀਂ।
ਅੱਜ ਕੱਲ ਕਿਹਨੂੰ ਪਤਾ ਹੀ ਹੁਣ ਫੇਰ ਲਵਲੀ ਦਾ, ਕਰੀਮਾਂ ਕਿਤੇ ਦੁਨੀਆ ਭਰ ਦੀਆਂ ਨਿਕਲ ਆਈਆਂ ਨੌਕਰੀਆਂ।
ਹਾਂ।
ਤੇ ਸੋਨੂੰ ਹੁਣ ਦੇਖ, ਹੁਣ ਕਿਤੇ ਸ਼ੌਂਕ ਵੀ ਨਹੀਂ ਘਰੇ 3600 ਕਰੀਮ ਪਈ, ਕਿਤੇ ਲਾਉਣ ਦਾ ਹੀ ਨਹੀਂ ਉਤਰਾ ਸ਼ੌਂਕ ਰਿਹਾ ਹੈਗਾ।
ਨਾ ਨਾ,
ਤੇ ਸ਼ੌਂਕ ਵੀ ਭਾਈ ਉਮਰ ਦੇ ਹਿਸਾਬ ਨਾਲ ਹੀ ਪੂਰੇ ਹੋ ਜਾਂਦੇ, ਚੰਗੀ ਗੱਲ ਹੈ, ਨਹੀਂ ਤੇ ਬੰਦਾ ਉਹ ਸੋਚ ਸੋਚ ਕੇ ਵੀ ਹੁਣ ਪੂਰੇ ਕਰਦਾ, ਹੁਣ ਪੂਰੇ ਸ਼ੌਂਕ ਕਰਦਾ, ਉਹ ਬੰਦਾ ਆਪ ਹੀ ਪੂਰਾ ਹੋ ਜਾਂਦਾ ਵਿਚਾਰਾ।
ਬਾਅਦ ਚ ਤਾਂ ਥੋੜਾ।
ਹੋਰ ਹੁਣ ਸਾਡਾ ਹਾਲ ਪੂਰੇ ਹੋਣ ਵਾਲਾ ਹੋਇਆ ਪਿਆ, ਹੋਰ ਕੀ।
ਕੈਮਰਾਮੈਨ ਹੱਸਦਾ। ਇੰਨੀਆਂ ਹਰੀਆਂ ਮਿਰਚਾਂ ਪਾ ਦੇਣੀਆਂ ਚੌਲਾਂ 'ਚ ਤਾਂ, ਇੰਨੀਆਂ ਹਰੀਆਂ ਮਿਰਚਾਂ ਪਾ ਦੇਣੀਆਂ ਨਾ ਕਿ ਚੌਲ ਵਲ ਜਾਣ, ਖਾਵੇ ਨਾ ਕੋਈ।
ਨਾ ਨਹੀਂ
ਚੌਲ ਕੱਟਣੇ ਨਹੀਂ ਚਾਹੀਦੇ। ਹਰੀਆਂ ਮਿਰਚਾਂ ਨਾ ਫੋਕੀਆਂ ਜਿਹੀਆਂ ਨੇ, ਮਤਲਬ ਜ਼ਿਆਦਾ ਨਹੀਂ ਹੈਗੀਆਂ ਕੌੜੀਆਂ, ਤਾਂ ਮੈਂ ਪਾ ਰਹੀ ਹਾਂ। ਠੀਕ ਵਾ ਨਾ?
ਹੂੰ।
ਓਕੇ ਆ ਨਾ?
ਓਕੇ।
इसमें जाएगा तेज पत्ता, ठीक है,
ਕਿਉਂ ਇਹਨੂੰ ਕੀ ਪ੍ਰੋਬਲਮ ਹੈ? ਏਸੀ ਬੰਦ ਕਰ ਦਿੱਤਾ ਏ। ਚੱਲ 2 ਮਿੰਟ ਨਹੀਂ ਹੋਣਾ ਅੰਦਰੋਂ।
बड़ी इलायची,
ਕੋਈ ਗੱਲ ਨਹੀਂ, ਬਿੱਲ ਮੈਂ ਭਰਨਾ ਏ।
दालचीनी, ठीक है। अब इसको लगाएंगे हम तड़का जीरे का। ਜੀਰਾ ਕਿੱਥੇ ਹੈ ਯਾਰ? ਜੀਰਾ ਕਿੱਥੇ ਅਮਨ?
ਜੀਰਾ ਤੇ ਵੱਡੇ ਡੱਬੇ 'ਚ ਪਿਆ ਹੋਣਾ ਕਿਤੇ, ਥੱਲੇ ਨਹੀਂ, ਉੱਥੇ ਦੇਖ।
ਹੈ ਹੀ ਨਹੀਂ।
ਹੋਊਗਾ ਹੋਊਗਾ।
ਤੇ ਲੋ ਜੀ, ਚੌਲਾਂ ਨੂੰ ਆਪਾਂ ਨੇ ਤੜਕਾ ਲਾਤਾ, ਚੌਲ ਆਪਣੇ ਬਣ ਗਏ। ਥੋੜੀ ਗੈਸ ਨਿਕਲ ਜੇ, ਫਿਰ ਖਾਂਦੇ ਆ। ਤੇ ਦੁਪਹਿਰ ਦਾ ਆਪਣਾ ਕੰਮ ਜਿਹੜਾ ਹੋ ਗਿਆ, ਬਸ ਹੁਣ ਰੈਡੀ ਹੋ ਕੇ ਤੇ ਫਿਰ ਆਪਾਂ ਨੇ ਜਾਣਾ ਸੁਨਾਮ। ਨਹਾ ਨੂੰ ਲੈਨੇ ਆ ਤੇ ਬਾਕੀ ਅਜੇ ਬੱਚੇ ਆਉਣਗੇ 2 ਵਜੇ, 12:45 ਦਾ ਟਾਈਮ ਹੋ ਗਿਆ। ਮੈਂ ਅਮਨ ਇੱਧਰ ਆਰਡਰ ਲੈ ਰਹੀ ਹੈ।
ਥੋੜਾ ਉੱਪਰ ਉੱਚੀ ਬੋਲ ਕੇ ਤੁਸੀਂ ਮੈਨੂੰ ਮੈਸੇਜ ਸੈਂਡ ਕਰੋ ਜਾਂ ਲਿਖ ਕੇ ਸੈਂਡ ਕਰ ਦਿਓ।
ਕੀ ਹੋ ਗਿਆ?
ਪਤਾ ਨੀ ਕੀ ਬੋਲਦੇ ਵਿਚਾਰੇ, ਆਵਾਜ਼ ਨਹੀਂ ਆਉਂਦੀ।
ਅੱਛਾ, ਤੇ ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਨਵੇਂ ਵਲੌਗ ਨਾਲ। ਇੱਥੋਂ ਵਲੌਗ ਕੰਟੀਨਿਊ ਕਰ ਦਾਂਗੇ। ਹੁਣ ਅਸੀਂ ਰੋਟੀ ਰੂਟੀ ਖਾ ਲਈਏ, ਤਿਆਰ ਹੋ ਜਾਈਏ, ਕਿਉਂਕਿ ਅਸੀਂ ਜਾਣਾ, 1 ਵੱਜ ਗਿਆ। ਤੇ ਕੁਲਵਿੰਦਰ ਦੇਖਦੇ ਆ ਕਦੋਂ ਤੱਕ ਆਉਂਦਾ। ਪੁੱਛ ਅਮਨ ਕੁਲਵਿੰਦਰ ਨੂੰ ਫੋਨ ਕਰਕੇ। ਤੇ ਜੇ ਆ ਗਿਆ ਕੁਲਵਿੰਦਰ ਤੇ ਕੁਲਵਿੰਦਰ ਨਾਲ ਜਾਵਾਂਗੇ, ਜੇ ਨਾ ਆਇਆ ਕੁਲਵਿੰਦਰ, ਲੇਟ ਆਇਆ, ਫਿਰ ਅਸੀਂ ਸਕੂਟਰੀ ਤੇ ਜਾਣਾ ਪੈਣਾ ਸਾਨੂੰ, ਠੀਕ ਹੈ। ਤੇ ਚਲੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਾਂਦੇ ਜਾਂਦੇ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਆਪਣਾ ਪੰਜਾਬੀ ਪਹਿਰਾਵਾ ਚੈਨਲ ਆ, ਉੱਥੇ ਘੈਂਟ ਘੈਂਟ ਸੂਟਾਂ ਦੀ ਵੀਡੀਓ ਆ ਰਹੀਆਂ ਨੇ, ਜ਼ਰੂਰ ਜਾ ਕੇ ਸਬਸਕ੍ਰਾਈਬ ਕਰਿਓ ਤੇ ਜ਼ਰੂਰ ਸਾਡੇ ਕੋਲ ਸੂਟ ਬਾਏ ਕਰਿਓ ਘੈਂਟ ਘੈਂਟ, ਠੀਕ ਹੈ ਜੀ। ਓਕੇ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਨਾਲ।